ਧੋਲਾ ਕਿੰਗਰਾ ਦੇ ਨਜ਼ਦੀਕ ਅਸੀਂ ਇੱਕ ਸੂਏ ਦੇ ਕੋਲੇ ਖੜੇ ਆ ਤੇ ਇੱਥੇ ਜਿਹੜਾ ਕਿ ਪਿਛਲੇ 2 ਮਹੀਨਿਆਂ ਤੋਂ ਜਿਹੜਾ ਮਗਰਮੱਛ ਦੀ ਤਰ੍ਹਾਂ ਇੱਕ ਬੇਜ਼ੁਬਾਨ ਜਾਨਵਰ ਘੜਿਆਲ ਹੈਗਾ, ਤਾਂ ਉਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਕਾਫੀ ਟਾਈਮ ਤੋਂ ਜਿਹੜਾ ਕਿ ਇਹਨੂੰ ਰੈਸਕਿਊ ਕਰਨ ਵਾਸਤੇ ਜਿਹੜੇ ਕਿ ਪਿੰਡ ਵਾਸੀ ਖੁਦ ਲੱਗੇ ਹੋਏ ਸੀ, ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਵੀ ਤੇ ਪ੍ਰਸ਼ਾਸਨ ਦੇ ਕਰਮਚਾਰੀਆਂ ਨੂੰ ਵੀ ਬਾਰ-ਬਾਰ ਸ਼ਿਕਾਇਤ ਕੀਤੀ ਗਈ। ਤਾਂ ਉਸ ਨੂੰ ਲੈ ਕੇ ਅੱਜ ਪ੍ਰਗਟ ਸਿੰਘ ਦੇ ਜਿਹੜੇ ਕਿ ਮੌਕੇ ਤੇ ਪਹੁੰਚੇ ਨੇਗੇ ਟੀਮ ਨੂੰ ਲੈ ਕੇ ਰੈਸਕਿਊ ਕਰਨ ਲਈ ਕੁਰੂਕਸ਼ੇਤਰ ਤੋਂ, ਤਾਂ ਗੱਲਬਾਤ ਕਰਦੇ ਆਂਗੇ ਅਸੀਂ।
ਉਹ ਪੈਰ ਦੂਰ ਰੱਖੀ ਓਏ, ਦੂਰ ਰੱਖੀ ਪੈਰ।
ਵੀਰ ਜੀ,
ਦੰਦ ਵੱਜਾ। ਹਾਂਜੀ ਹਾਂਜੀ
ਕੀ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਟਾਈਮ ਹੋ ਗਿਆ ਤੁਸੀਂ ਰੈਸਕਿਊ ਕਰਦੇ?
ਭਾਜੀ, ਪਿਛਲੇ 24 ਸਾਲਾਂ ਤੋਂ ਹੀ ਫ੍ਰੀ ਆਫ ਕੋਸਟ ਸੇਵਾ ਕਰ ਰਹੇ ਆ। 21 ਮਗਰਮੱਛ ਮੈਂ ਪਹਿਲੋਂ ਫੜ ਚੁੱਕਿਆ ਔਰ ਪਹਿਲਾ ਘੜਿਆਲ ਏ ਮੇਰਾ ਏ। ਔਰ 10 ਦਿਨਾਂ ਤੋਂ ਜੋ ਇਸ ਪਿੰਡ ਦੇ ਲੋਕ ਨੇ, ਨੌਜਵਾਨ ਵੀਰ ਨੇ, ਉਹਨਾਂ ਵੱਲੋਂ ਲਗਾਤਾਰ ਮੇਰੇ ਕੋਲ ਵੀਡੀਓ ਭੇਜੀਆਂ ਜਾ ਰਹੀਆਂ ਸਨ ਕਿ ਭਾਜੀ ਖੇਤੀਬਾੜੀ ਦਾ ਕੰਮ ਹੈ ਇੱਥੇ ਤੇ ਸਾਰੇ ਲੋਕ ਪਰੇਸ਼ਾਨ ਨੇ, ਇੱਕ ਡਰ ਬਣਿਆ ਹੋਇਆ ਹੈ ਨਾ, ਨਰਭક્ષੀ ਜਾਨਵਰ ਹੈ। ਸੋ ਕੱਲ੍ਹ ਹੀ ਮੈਂ ਫਿਰ ਆਪਣੀ ਟੀਮ ਨਾਲ ਸਲਾਹ ਕੀਤੀ ਔਰ ਮੇਰੇ ਜੋ ਗੁਰੂ ਜੀ ਨੇ ਸੁਰਿੰਦਰ ਰਿੰਕੂ, ਰਾਜ ਦੀਪ ਜੀ, ਰਾਹੁਲ ਜੀ, ਅੰਗਰੇਜ਼ ਵਿਰਕ, ਅਸੀਂ ਫਿਰ ਅੱਜ 6 ਮੈਂਬਰ, ਇਹ ਸੱਚੇ ਸਾਰਾ ਪਿੰਡ ਇੱਥੇ ਮੌਜੂਦ ਹੈ। ਗੱਡੀ ਵੀ ਮੈਂ ਖੁਦ ਆਪਣੇ ਪੱਲੋਂ ਕਿਰਾਏ ਤੇ ਲੈ ਕੇ ਆਇਆ ਸਿਰਫ ਇਹਨਾਂ ਭਰਾਵਾਂ ਵਾਸਤੇ ਵੀ ਚਲੋ ਇਹਨਾਂ ਨੇ ਇੱਕ ਮਾਣ ਵਿਸ਼ਵਾਸ ਤੇ ਮੈਨੂੰ ਫੋਨ ਕੀਤਾ ਕਿ ਪ੍ਰਗਟ ਭਾਜੀ ਆਏਗਾ ਔਰ ਰੈਸਕਿਊ ਕਰੇਗਾ। ਔਰ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਸਾਰਿਆਂ ਵੀਰਾਂ ਦੇ ਸਹਿਯੋਗ ਨਾਲ ਆਖਿਰ 2 ਘੰਟਿਆਂ ਬਾਅਦ ਇਹ ਤਕਰੀਬਨ 7 ਫੁੱਟ ਦੇ ਆਸ-ਪਾਸ ਦਾ ਔਰ ਹੁਣ 80 ਕਿਲੋ ਦੇ ਆਸ-ਪਾਸ ਦਾ, 70-80 ਕਿਲੋ ਯਾਨੀ ਕੁਇੰਟਲ ਦੇ ਆਸ-ਪਾਸ ਦਾ ਜੋ ਘੜਿਆਲ ਸੀ ਉਹਨੂੰ ਜਿੰਦਾ ਸੁਰੱਖਿਅਤ ਰੈਸਕਿਊ ਕਰ ਲਿਆ।
ਇਹ 70 80 70 70 80 ਕਿਲੋ ਦਾ ਮਤਲਬ ਹੈ
ਔਰ ਜੋ ਇੱਥੋਂ ਦੀ ਵਾਈਲਡ ਲਾਈਫ ਟੀਮ ਹੈ ਉਹਨੂੰ ਵੀ ਮੈਸੇਜ ਦੇ ਦਿੱਤਾ, ਜਲਦੀ ਵਾਈਲਡ ਲਾਈਫ ਟੀਮ ਆ ਕੇ ਇਹਨੂੰ ਲੈ ਜਾਏਗੀ। ਅਗਰ ਉਹ ਨਹੀਂ ਲੈ ਕੇ ਜਾਣਗੇ ਤਾਂ ਫਿਰ ਅਸੀਂ ਹਰਿਆਣੇ ਦੀ ਟੀਮ ਨਾਲ ਕਰਕੇ ਇਹਨੂੰ ਜਿੰਦਾ ਸੁਰੱਖਿਅਤ ਆਪਣੇ ਕ੍ਰੋਕੋਡਾਈਲ ਏਰੀਏ ਦੇ ਵਿੱਚ ਛੱਡ ਦਾਂਗੇ। ਔਰ ਤੁਹਾਡੇ ਚੈਨਲ ਦੇ ਰਾਹੀਂ ਇਹੀ ਮੇਰੀ ਅਪੀਲ ਰਹੇਗੀ ਕਿ ਤੁਸੀਂ ਦੇਸ਼ਾਂ ਵਿਦੇਸ਼ਾਂ 'ਚੋਂ ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਵੇਖਦੇ ਹੋ, ਮੇਰੀ ਟੀਮ ਦਾ ਸਹਿਯੋਗ ਜ਼ਰੂਰ ਕਰਿਆ ਕਰੋ ਤਾਂ ਕਿ ਸਰਕਾਰ ਪ੍ਰਸ਼ਾਸਨ ਦੀ ਅੱਜ ਤੱਕ ਸਾਨੂੰ ਕੋਈ ਮਦਦ ਨਹੀਂ ਹੈ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਭੈਣ ਭਰਾ ਹੀ ਨੇ ਜਿਨ੍ਹਾਂ ਦੀ ਸੇਵਾ ਸਦਕਾ, ਸਹਿਯੋਗ ਸਦਕਾ ਅਸੀਂ ਅੱਜ ਤੱਕ ਅਗਰ ਪੂਰੇ ਕਰੀਅਰ ਦੀ ਗੱਲ ਕਰੀਏ ਤਾਂ 20,000 ਤੋਂ ਜ਼ਿਆਦਾ ਵਾਰਿਸ ਲਵਾਰਿਸ ਲਾਸ਼ਾਂ, 4000 ਲੋਕਾਂ ਨੂੰ ਜਿੰਦਾ, 700 ਤੋਂ ਜ਼ਿਆਦਾ ਗਾਵਾਂ ਔਰ 21 ਮਗਰਮੱਛ ਔਰ 22ਵਾਂ ਘੜਿਆਲ, ਇਹ ਸੇਵਾ ਮੈਂ ਨਿਭਾਉਂਦਾ ਹਾਂ
ਲੈ ਇਹਨੂੰ ਆ ਜਾ।
ਬਾਈ ਜੀ, ਗੱਲ ਕੀਤੀ ਜਾਵੇ ਤੁਸੀਂ ਕਿੰਨੇ ਟਾਈਮ ਤੋਂ ਇਹ ਜਿਹੜੀ ਕਿ ਸੇਵਾ ਕਰ ਰਹੇ ਹੋ ਬੇਜ਼ੁਬਾਨ ਦੀ, ਦੱਸਿਆ ਤੁਸੀਂ, ਲਾਸ਼ਾਂ ਵੀ ਕਾਫੀ ਆ ਜਿਹੜੀ ਕਿ ਰੈਸਕਿਊ ਪਾਣੀ ਚੋਂ ਕੱਢੀਆਂ ਗਈਆਂ।
ਜੀ।
ਜੇ ਪਹਿਲਾ ਦਿਨ ਤੁਹਾਡਾ ਜਿਹੜਾ ਕਿਸ ਤੋਂ ਸਿੱਖਿਆ, ਕਿੱਥੋਂ ਲਿੱਤੀ ਇਹ ਗੱਲ?
ਭਾਜੀ ਬਿਲਕੁਲ ਨਾਰਮਲ ਪੜ੍ਹਾਈ 'ਚ ਜ਼ਿਆਦਾ ਮਨ ਨਹੀਂ ਸੀ ਔਰ ਨਹਿਰ ਕਿਨਾਰੇ ਪਿੰਡ ਸੀ ਤੇ ਉਸ ਤੋਂ ਬਾਅਦ ਜਦੋਂ ਸਕੂਲ 'ਚੋਂ ਨਹੀਂ ਜ਼ਿਆਦਾ ਦਿਲ ਲੱਗਿਆ ਤਾਂ ਫਿਰ ਜਿਵੇਂ ਪਹਿਲਾਂ ਲੋਕ ਆਮ ਵੱਡੇ ਬਜ਼ੁਰਗ ਕਹਿੰਦੇ ਚੱਲ ਤੂੰ ਨਹੀਂ ਕੁਛ ਕਰਨਾ ਤੇ ਚੱਲ ਡੰਗਰ ਚਾਰ ਲਾ, ਹਨਾ।
ਹਾਂ,
ਫਿਰ ਅਸੀਂ ਪਸ਼ੂ ਚਾਰਦੇ ਚਾਰਦੇ ਤੈਰਾਕੀ ਸਿੱਖੀ ਤੇ ਉੱਥੋਂ ਹੀ ਆਪਣਾ ਇੱਕ ਗੁਣ ਸਿੱਖਿਆ।
ਤੇ ਨਹਿਰ ਦੇ ਕਿਨਾਰੇ ਡੰਗਰ
ਉਸ ਤੋਂ ਬਾਅਦ ਮਗਰਮੱਛ ਫੜਨੇ ਸ਼ੁਰੂ ਕਰਤੇ ਔਰ ਉਸ ਤੋਂ ਬਾਅਦ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅੱਜ 300 ਕਿਲੋਮੀਟਰ ਦੂਰ ਆਣ ਕੇ ਆਪਣੇ ਇਹਨਾਂ ਵੀਰਾਂ ਦਾ ਹੀ ਸਹਿਯੋਗ ਕੀਤਾ ਔਰ ਘੜਿਆਲ ਨੂੰ ਕਾਬੂ ਕਰਨਾ।
ਹਾਂ ਹਾਂ, ਗਿਆ ਬੰਦਾ ਹੀ ਲੈ ਗਿਆ ਉਹ ਨਾਲ।
ਕਿੰਨੇ ਕਿੰਨੇ ਕੇ ਇਸ ਤਰ੍ਹਾਂ ਦੇ ਬੇਜ਼ੁਬਾਨ ਤੁਸੀਂ ਫੜ ਚੁੱਕੇ ਹੋ? ਇਹ ਕਿੰਨਾ ਕੁ weight ਹੋਊਗਾ? ਹੁਣ ਕਿਸ ਤਰ੍ਹਾਂ ਲੈ ਕੇ ਜਾਓਗੇ ਇਸ ਨੂੰ ਤੁਸੀਂ? ਕਿਸ ਚੀਜ਼ ਜੇ ਗੱਲ ਕੀਤੀ ਜਾਵੇ, ਕਿਵੇਂ ਲੈ ਕੇ ਕਿਵੇਂ ਜਾਓਗੇ?
ਜੀ ਭਾਜੀ, ਮੈਂ 21 ਮਗਰਮੱਛ ਫੜ ਚੁੱਕਿਆ ਜਿਹਦੇ ਵਿੱਚ 3 ਕੁਇੰਟਲ 10 ਕਿਲੋ ਦਾ ਸਭ ਤੋਂ ਵੱਡਾ ਮਗਰਮੱਛ ਇੰਡੀਆ ਦਾ ਮੇਰੇ ਨਾਮ ਹੀ ਔਰ ਉਹਦੇ ਵਾਸਤੇ ਮੇਰੇ ਕੋਲ ਕ੍ਰੋਕੋਡਾਈਲ ਆਫ ਇੰਡੀਆ the award ਵੀ ਮਿਲਿਆ ਹੋਇਆ।
ਜੀ।
ਸੋ ਇਹ 22ਵਾਂ ਕ੍ਰੋਕੋਡਾਈਲ ਹੈ ਜਿਹਨੂੰ ਅੱਜ ਅਸੀਂ ਰੈਸਕਿਊ ਕੀਤਾ।
ਇਹ 22 ਸਿਰਫ ਘੜਿਆਲ ਹੈ।
ਇਹ ਹੁਣ ਕਿੰਨਾ weight ਕਿੰਨਾ ਇਹਦਾ ਤੇ ਸਾਈਜ਼ ਕਿੰਨਾ ਦਾ ਇਹ?
ਘੜਿਆਲ। ਇਹ 7 ਫੁੱਟ ਦੇ ਆਸ-ਪਾਸ ਹੈ ਔਰ 80-90 ਕਿਲੋ ਦੇ ਆਸ-ਪਾਸ ਇਹਦਾ weight ਕੁਇੰਟਲ।
8 ਫੁੱਟ quintal ਮੰਨ ਲਓ।
ਅੱਛਾ, ਪਿੰਡ ਵਾਲਾ ਦਾ ਸਹਿਯੋਗ ਕਿਸ ਤਰ੍ਹਾਂ ਰਿਹਾ ਭਰਾਵਾਂ ਦਾ? ਕਾਫੀ 2 ਮਹੀਨਿਆਂ ਤੋਂ ਇਹ ਕੰਮ ਕਰਨ ਨੂੰ ਵੀ ਜਿਵੇਂ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਛੋਟੇ ਛੋਟੇ ਬੱਚੇ ਨੇਗੇ।
ਤੋਂ ਡਰਦੇ ਸੀ ਜੀ, ਮੋਗਾ ਬੰਦ ਕਰ।
ਹਾਂ, ਤੁਹਾਡੇ ਪਹਿਲੇ ਦੱਸਿਆ ਇਹਨਾਂ ਨੇ ਵੀ ਪਹਿਲਾਂ ਫੋਨ ਕੀਤਾ ਸੀ, ਨਾਲ ਦੀ ਨਾਲ ਤੁਸੀਂ ਇੱਥੇ ਪਹੁੰਚੇ ਹੋ। ਕਿੰਨੀ ਟੀਮ ਆਈ ਹੈ ਤੁਸੀਂ ਤੇ ਕਿੰਨਾ ਰੈਸਕਿਊ ਕਰਨ ਦੇ ਟਾਈਮ ਲੱਗ ਚੁੱਕਿਆ?
ਭਾਜੀ, ਅਸੀਂ 6 ਮੈਂਬਰ ਆਏ ਆ, ਰਾਹੁਲ ਜੀ, ਰਾਜੂ ਜੀ, ਰਾਜੂ, ਰਿੰਕੂ ਔਰ ਅੰਗਰੇਜ਼ ਵਿਰਕ ਔਰ ਗੁਰਜੀਤ। ਅਸੀਂ 6 ਮੈਂਬਰ ਆਏ ਆ ਔਰ 2 ਘੰਟੇ ਦਾ ਲਗਭਗ ਇਹਦੇ ਵਿੱਚ ਰੈਸਕਿਊ ਸਾਡਾ ਲੱਗਿਆ ਔਰ ਪਿੰਡ ਵਾਲੇ ਵੀਰਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ, ਲੰਗਰ ਪ੍ਰਸ਼ਾਦਾ ਵੀ ਛਕਾਇਆ, ਚਾਹ ਪਾਣੀ ਵੀ ਛਕਾਈ ਹੈ ਔਰ ਨਾਲੇ ਸਾਰੇ ਸਹਿਯੋਗ ਵੀ ਕਰ ਰਹੇ।
ਅੱਛਾ, ਕਿਹੜੇ ਤੁਹਾਡਾ ਮੇਨ ਜਿਹੜਾ ਤੁਸੀਂ ਰਿਹਾਇਸ਼ ਕਿੱਥੇ ਹੈ ਤੁਹਾਡੀ, ਕੁਰੂਕਸ਼ੇਤਰ ਦੇ ਕਿੱਥੇ ਜੀ?
ਕੁਰੂਕਸ਼ੇਤਰ ਦਾ ਖੇੜੀ।
ਦੱਬ ਖੇੜੀ ਪਿੰਡ ਹੈ ਜੀ ਕੁਰੂਕਸ਼ੇਤਰ ਦੇ ਜ਼ਿਲ੍ਹੇ ਦੇ ਵਿੱਚ ਔਰ ਮੇਰਾ ਨੰਬਰ ਹੈ 9729334991, 9729374991।
ਸਰ, ਜੇ ਗੱਲ ਕੀਤੀ, ਲਾਸਟ ਸਵਾਲ ਹੈ ਮੇਰਾ, ਪ੍ਰਸ਼ਾਸਨ ਜਾਂ ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਅਵਾਰਡ ਦਿੱਤਾ ਹੋਇਆ ਜਾਂ ਕਿਸ ਤਰ੍ਹਾਂ, ਜਿਵੇਂ ਤੁਸੀਂ ਇਹ ਬੇਜ਼ਬਾਨ ਹੈਲਪ ਕਰਦੇ ਹੋ ਜਾਂ ਕੋਈ ਇਨਸਾਨੀਅਤ ਤੌਰ ਤੇ ਕਰਦੇ ਹੋ, ਤੁਹਾਡੀ ਸਿਰ ਤੇ ਦਸਤਾਰ ਸਜਾਈ ਹੋਈ ਹੈਗੀ, ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਜੇ ਸੇਵਾ ਦੀ ਗੱਲ ਕੀਤੀ ਤਾਂ ਸਭ ਤੋਂ ਅੱਗੇ ਹੁੰਦੇ ਨੇਗੇ, ਕਿਸ ਤਰ੍ਹਾਂ ਦੇਖਦੇ ਹੋ, ਕੋਈ ਤੁਹਾਨੂੰ ਸਰਕਾਰ ਵੱਲੋਂ ਕੋਈ ਮਦਦ ਮਿਲੀ ਹੈ ਕਿਸੇ?
ਸਰਕਾਰ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਮਿਲੀ ਕਦੀ ਵੀ ਜ਼ਿੰਦਗੀ 'ਚ, ਲੇਕਿਨ ਪੰਜਾਬ ਤੋਂ ਜਾਂ ਹਰਿਆਣਾ ਤੋਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਰ ਬੈਠੇ ਨੇ, ਉਹਨਾਂ ਦੁਆਰਾ ਕਾਫੀ ਸਹਿਯੋਗ ਹੈ ਜੋ ਕੀਤਾ ਜਾਂਦਾ। ਸਰਕਾਰ ਪ੍ਰਸ਼ਾਸਨ ਦੇ ਅੱਜ ਤੱਕ ਕੋਈ ਵੀ ਸਹਾਇਤਾ।